ਸਤਿ ਸ਼੍ਰੀ ਅਕਾਲ ਜੀ, ਦੇਸ਼ ਪ੍ਰਦੇਸ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ ਦੋਸਤ ਅਮਨ ਹਾਜ਼ਰ ਹਾਂ ਜੀ ਅੱਜ ਦਾ ਖਾਸ ਪ੍ਰੋਗਰਾਮ ਲੈ ਕੇ। ਖਾਸ ਇਸ ਲਈ ਕਿਉਂਕਿ ਅੱਜ ਜਿਹੜੇ ਸ਼ਖਸ, ਜਿਹੜੇ ਐਕਸਪਰਟ ਸਾਡੇ ਨਾਲ ਮੌਜੂਦ ਨੇ, ਉਹਨਾਂ ਨੂੰ ਮੈਂ ਜੇ ਗੱਲ ਕਰਾਂ ਜਿਨ੍ਹਾਂ ਲਈ ਅੱਜ ਅਸੀਂ ਡਿਸਕਸ ਕਰਨ ਜਾ ਰਹੇ ਹਾਂ, ਸ਼ਾਇਦ ਉਹਨਾਂ ਦੀ ਉਨੀ ਉਮਰ ਵੀ ਨਹੀਂ ਜਦ ਦਾ ਉਹ ਕੰਮ ਕਰ ਰਹੇ ਨੇ ਇਸ ਇੰਡਸਟਰੀ ਲਈ, ਇਸ ਇੰਡਸਟਰੀ ਦੇ ਸਰਵਿਸਿਜ਼ ਦੇ ਰਹੇ ਨੇ। ਸਟੂਡੈਂਟ ਵੀਜ਼ਾ ਐਥਿਕਸ ਨਾਲ ਕਰਨਾ, ਇੱਕ ਪ੍ਰੋਪਰਲੀ ਪ੍ਰੋਟੋਕਾਲ ਦੇ ਮੁਤਾਬਿਕ ਕਰਨਾ, ਸਰਵਿਸਿਜ਼ ਦੇਣਾ ਔਰ ਹਾਰਡ ਵਰਕ ਕਰਕੇ ਇੱਕ ਟਰਾਂਸਪੇਰੈਂਸੀ ਨਾਲ ਸਰਵਿਸ ਦੇਣਾ, ਇਸ ਕੰਪਨੀ ਦੀ ਜਿਹੜੀ ਹੈ ਉਹ ਸ਼ੁਰੂ ਤੋਂ ਹੀ ਪਹਿਚਾਣ ਰਹੀ ਹੈ। ਕਿਉਂਕਿ ਅੱਜ ਅਸੀਂ Australia, Canada, Europe ਹਰ ਕੰਟਰੀ ਬਾਰੇ ਗੱਲ ਜ਼ਰੂਰ ਕਰਦੇ ਹਾਂ, ਕਾਫੀ ਨਵੇਂ ਏਜੰਟ ਵੀ ਚੰਗੀਆਂ ਸਰਵਿਸਿਜ਼ ਦਿੰਦੇ, ਬਟ ਪੁਰਾਣੇ ਜਿਹੜੇ ਐਕਸਪੀਰੀਅੰਸ ਬੈਠੇ ਨੇ, ਸਾਡਾ ਅੱਜ ਦਾ ਮੋਟਿਵ ਇਹੀ ਹੈ ਵੀ ਉਹਨਾਂ ਚੋਂ ਇੱਕ ਨੂੰ ਬੁਲਾ ਕੇ ਤੁਹਾਡੇ ਅੱਗੇ ਉਹਨਾਂ ਦਾ ਐਕਸਪੀਰੀਅੰਸ ਸਾਂਝਾ ਕਰੀਏ, ਤਾਂ ਕਿ ਹੁਣ ਜਿਹੜੇ ਬੱਚੇ ਕਨਫਿਊਜ਼ਡ ਨੇ ਕੁਝ ਚੇਂਜਿਸ ਨੂੰ ਲੈ ਕੇ ਜਾਂ ਪ੍ਰੈਜ਼ੈਂਟ ਸਿਨੈਰੀਓ ਨੂੰ ਜਾਣਨ ਦੇ ਮੁਤਾਬਿਕ ਵੀ ਕੀ ਚੱਲ ਰਿਹਾ ਹੈ, ਅੱਗੋਂ ਅਸੀਂ ਕਿਵੇਂ ਹੁਣ ਜਿਹੜਾ ਨਵੇਂ ਸਟੂਡੈਂਟ ਪਾਸ ਆਊਟ ਹੋ ਰਹੇ ਆ, ਅਸੀਂ ਕਿਵੇਂ ਅਪਲਾਈ ਕਰ ਸਕਦੇ ਹਾਂ, ਉਹਨਾਂ ਨੂੰ ਸਹੀ ਗਾਈਡੈਂਸ ਮਿਲ ਸਕੇ। ਸੋ ਬਹੁਤ ਹੀ ਪਿਆਰ ਨਾਲ ਅਸੀਂ ਸਵਾਗਤ ਕਰਨਾ ਚਾਹੁੰਦੇ ਹਾਂ ਜੀ ਨੈਵੀਗੇਟਰ ਤੋਂ ਵੀਨਾ ਗੋਇਲ ਜੀ ਦਾ। ਵੀਨਾ ਮੈਮ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਮੈਮ ਬਹੁਤ ਬਹੁਤ ਧੰਨਵਾਦ ਦੁਬਾਰਾ ਵੀ ਤੁਸੀਂ ਆਪਣੇ ਇੰਨੇ ਬਿਜ਼ੀ ਸ਼ਡਿਊਲ 'ਚੋਂ ਵੀ ਟਾਈਮ ਕੱਢ ਕੇ ਸਾਡੇ ਸਟੂਡੈਂਟਸ ਲਈ ਆਏ ਹੋ। ਕੀ ਦੇਖ ਰਹੇ ਹੋ ਅੱਜ, ਸਟੂਡੈਂਟ ਅਵੇਅਰ ਹੈ ਜਾਂ ਕਨਫਿਊਜ਼ਡ ਹੈ? ਕਿਉਂਕਿ ਤੁਹਾਡੇ ਕੋਲ ਜਿਵੇਂ ਕੁਐਰੀਜ਼ ਪਹੁੰਚਦੀਆਂ, ਹਜ਼ਾਰਾਂ ਸਟੂਡੈਂਟ ਤੁਹਾਡੇ ਤੱਕ ਮਿਲਣਾ ਚਾਹੁੰਦੇ ਨੇ।
ਅਮਨ ਜੀ, ਇਹ ਜ਼ਰੂਰ ਹੈ ਕਿ ਪਹਿਲੇ ਅਵੇਅਰਨੈਸ ਘੱਟ ਹੁੰਦੀ ਸੀਗੀ, ਹੁਣ ਅਵੇਅਰਨੈਸ ਜ਼ਿਆਦਾ ਤੇ ਕਨਫਿਊਜ਼ਨ ਜ਼ਿਆਦਾ ਹੈ।
ਐਡ ਵਧਣ ਨਾਲ ਕਨਫਿਊਜ਼ਨ ਹੋਈ ਹੈ ਵੱਧ ਜਾਂ ਜਿਹੜੀ ਹੈ ਉਹ ਵੱਧ ਗਿਆ?
ਕੁਝ ਵੀ ਕਹਿ ਲਓ ਕਿ ਬਹੁਤ ਲੋਕ ਹੋਣ ਕਰਕੇ, ਛੋਟੀ ਛੋਟੀ ਜਗ੍ਹਾ ਵੀ ਹੋਣ ਕਰਕੇ ਨਾ ਬੱਚਿਆਂ ਨੂੰ ਐਕਚੁਅਲੀ ਪਤਾ ਨਹੀਂ ਚੱਲਦਾ ਉਹਨਾਂ ਦੀ ਫਾਈਲ ਨਾਲ ਕੀ ਹੋ ਰਿਹਾ।
ਹੂੰ ਹੂੰ
ਅੱਜ ਸਵੇਰ ਦੀ ਮੈਂ ਗੱਲ ਦੱਸਾਂ, ਕੱਲ੍ਹ ਕੋਈ ਇਨਕੁਆਇਰੀ ਮੇਰੇ ਕੋਲ ਬਹੁਤ ਪਹਿਲੇ ਆਏ, ਉਹਨੇ ਸਪਾਊਸ ਵੀਜ਼ਾ ਬਾਈ ਚਾਂਸ ਕਿੱਧਰੋਂ ਹੋਰ ਕਰਾ ਲਿਆ। ਹੁਣ ਹੋਇਆ ਕੀ ਕਿ ਜਿਹੜੀ ਵੀ ਜਗ੍ਹਾ ਦਿੱਲੀ ਤੋਂ ਉਹਨਾਂ ਨੇ ਕਰਾਇਆ, ਬੀਟੈਕ ਲੜਕੀ ਨੇ ਕੀਤਾ ਹੋਇਆ, ਉਹਨੂੰ ਕੰਮ ਮਾਸਟਰ ਇਨ ਪ੍ਰੋਫੈਸ਼ਨਲ ਅਕਾਊਂਟਿੰਗ ਪਾਤਾ, ਜਿਹੜਾ ਕਿ ਉਹਦਾ ਫੀਲਡ ਦਾ ਸਬਜੈਕਟ ਹੀ ਨਹੀਂ ਸੀਗਾ।
ਹੂੰ
ਉਹ ਜਾ ਕੇ ਬਹੁਤ ਪਰੇਸ਼ਾਨ ਹੋਈ, ਕਿਉਂਕਿ ਬੀਟੈਕ ਕਰਕੇ ਬੱਚੇ ਦੀ ਵੈਸੇ ਵੀ ਜਿਹੜੀ ਉੱਥੇ ਸੈਟਲਮੈਂਟ ਸੰਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ, ਜੋਬ ਚਾਂਸਸ ਬਹੁਤ ਜ਼ਿਆਦਾ।
ਹੂੰ ਹੂੰ
ਬੀਟੈਕ ਕੀਤਾ ਤਾਂ ਨੈਚੁਰਲ ਮਾਸਟਰਸ ਇਨ ਇੰਜੀਨੀਅਰਿੰਗ ਜਾਂ I T ਕੁਛ ਵੀ ਜਾਏਗੀ। ਮਤਲਬ ਬਿਲਕੁਲ ਉਲਟਾ ਕੋਰਸ ਦੇ ਦਿੱਤਾ। ਉੱਥੇ ਜਾ ਕੇ ਲੜਕੀ ਨੇ ਚੇਂਜ ਕੀਤਾ, ਹੁਣ ਉਹਨੂੰ ਫੀਸ ਦਾ ਕੁਛ ਸਮਝ ਨਹੀਂ ਆ ਰਿਹਾ, ਹੁਣ ਉਹ ਮੇਰੀ ਹੈਲਪ ਦੁਬਾਰਾ ਮੰਗ ਰਹੀ ਹੈ।
ਹੂੰ ਹੂੰ ਹੂੰ
ਮਤਲਬ ਇਹ ਹੁੰਦਾ ਕਿ ਬੱਚੇ ਕਨਫਿਊਜ਼ ਇੰਨੇ ਜ਼ਿਆਦਾ ਹੋ ਗਏ, ਇੰਨੇ ਜ਼ਿਆਦਾ ਲੋਕ ਹੈ ਕਿ ਐਕਚੁਅਲੀ ਕੰਸਲਟੈਂਸੀ ਪ੍ਰੋਪਰ ਦੇਣਾ, ਸਹੀ ਗਾਈਡ ਕਰਨਾ, ਇਹ ਨਹੀਂ ਕਿ ਖਾਲੀ ਭੇਜ ਹੀ ਦੇਣਾ, ਜਾ ਕੇ ਉੱਥੇ ਜਿਹੜੀ ਪੋਸਟ ਅਰਾਈਵਲ ਸਰਵਿਸਿਜ਼ ਬੱਚੇ ਦੀ ਹਰ ਟਾਈਮ ਹੈਲਪ ਕਰਨਾ, ਕੋਈ ਅਕਮੋਡੇਸ਼ਨ ਦੀ ਹੈ, ਕੋਈ ਕਿਸੇ ਵੀ ਕਿਸਮ ਦੀ ਹੈ, ਉਹ ਹਮੇਸ਼ਾ ਅਸੀਂ, ਮੇਰੇ ਖਿਆਲ ਬਾਈ ਤੇਈ ਸਾਲ ਹੋ ਗਏ ਸਾਨੂੰ ਇਸ ਫੀਲਡ 'ਚ, ਹਮੇਸ਼ਾ ਅਸੀਂ ਬੱਚੇ ਨੂੰ ਦਿੰਦੇ ਹਾਂ।
ਹੂੰ ਹੂੰ ਜਿਵੇਂ ਮੈਂ ਇੰਟਰੋ ਦੇ ਵਿੱਚ ਕਿਹਾ, ਕਈ ਬੱਚਿਆਂ ਦੀ ਹਲੇ ਉਮਰ ਵੀ ਨਹੀਂ, ਕਿਉਂਕਿ ਪਲੱਸ ਟੂ ਕਰਕੇ ਤਕਰੀਬਨ ਅਠਾਰਾਂ ਕੁ ਸਾਲ ਦਾ ਬੱਚਾ ਬਾਹਰ ਜਾਣਾ ਚਾਹੁੰਦਾ ਹੈ।
ਅਮਨ ਜੀ, ਤੁਸੀਂ ਇੰਟਰੋਡਕਸ਼ਨ ਦਿੱਤੀ, ਮੈਨੂੰ ਲੱਗਦਾ ਉਸ ਇੰਟਰੋਡਕਸ਼ਨ ਨਾਲ ਮੇਰੀ ਹੋਰ ਰਿਸਪੋਂਸੀਬਿਲਟੀ ਵੱਧ ਜਾਂਦੀ ਹੈ, ਕਿਉਂਕਿ ਮੈਂ ਹਰ ਬੱਚੇ ਨੂੰ ਆਪਣਾ ਬੱਚਾ ਸਮਝ ਕੇ ਕਰਦੀ ਹਾਂ ਕੰਮ। ਕਦੀ ਵੀ ਇਹ ਨਹੀਂ ਕਿ ਇਹ ਬੱਚਾ ਇਕੱਲਾ, ਮਤਲਬ ਅੱਜ ਤੋਂ ਦਸ ਕੁ ਸਾਲ ਪਹਿਲੇ ਦੀ ਗੱਲ ਹੈ, ਤਰਨ ਤਾਰਨ ਤੋਂ ਇੱਕ ਬੱਚਾ ਟਵੈਲਥ ਕਰਕੇ ਮੇਰੇ ਕੋਲ ਆਇਆ ਸੀ। ਕੋਈ ਨਿਊ ਉਹਨਾਂ ਦੇ ਨਾਲ ਨਿਊਜ਼ਪੇਪਰ ਐਡ ਹੁੰਦੀਆਂ ਸੀ, ਟੀ ਵੀ ਦਾ ਕਾਰਡ, ਇੰਨੀ ਕੁ ਐਡ ਲੈ ਕੇ ਆਇਆ ਸੀਗਾ।
ਹੂੰ ਹੂੰ
ਔਰ ਉਸ ਬੱਚੇ ਦਾ ਮੇਰੇ ਖਿਆਲ ਕੈਨੇਡਾ ਦਾ ਵੀਜ਼ਾ ਨਵਾਂ ਨਵਾਂ ਸ਼ੁਰੂ ਹੋਇਆ ਸੀ, S S S P P ਚੱਲਦਾ ਸੀਗਾ, ਔਰ ਦਸ ਕੁ ਦਿਨ 'ਚ ਕੰਮ ਹੋ ਗਿਆ ਸੀ ਪੂਰਾ। ਤਰਨ ਤਾਰਨ ਮੇਰੇ ਕੋਲ ਉਸ ਟਾਈਮ ਆ ਗਿਆ ਸੀਗਾ। ਅਤੇ ਕੋਈ ਚਾਹੇ ਬੱਚਾ ਆਏ, ਚਾਹੇ ਬੜਾ ਆਏ, ਚਾਹੇ ਬਜ਼ੁਰਗ ਆਏ, ਅਸੀਂ ਹਰ ਬੱਚੇ ਨੂੰ ਆਪਣਾ ਬੱਚਾ ਸਮਝ ਕੇ ਕੰਮ ਕਰਦੇ ਹਾਂ।
ਹੂੰ
ਔਰ ਹੁੰਦਾ ਕੀ ਹੈ ਕਿ ਇਹ ਨਹੀਂ ਕਿ ਖਾਲੀ ਬੱਚਾ ਆ ਗਿਆ ਕਿ ਕੈਨੇਡਾ ਜਾਣਾ ਜਾਂ Australia ਜਾਣਾ, ਉਹਦਾ ਪ੍ਰੋਫਾਈਲ ਕੀ ਬਣਦਾ, ਕਿਹੜੀ ਕੰਟਰੀ ਵਾਸਤੇ ਬਣ ਰਿਹਾ, ਉਹਦੇ ਪੇਰੈਂਟਸ ਦੀ ਕੀ ਪੇਇੰਗ ਕੈਪੈਸਿਟੀ ਹੈ, ਬੱਚਾ ਕੀ ਕੋਰਸ ਕਰਨਾ ਚਾਹ ਰਿਹਾ। ਇਹ ਨਹੀਂ ਕਿ ਜਾਣਾ, ਉਹ ਜਿਹੜਾ ਪੈਸਾ ਲਗਾ ਰਿਹਾ ਉਹਨੂੰ ਸਮਝ ਵੀ ਤਾਂ ਆਉਣਾ ਚਾਹੀਦਾ, ਪੜ੍ਹਨਾ ਵੀ ਤਾਂ ਹੈ।
ਐਕਚੁਅਲ ਜੇ ਕੰਪਨੀ ਦਾ ਨਾਮ ਦੇਖੀਏ ਵੀਨਾ ਮੈਮ ਦੀ, ਤਾਂ ਉਹ ਨੈਵੀਗੇਟਰ, ਇੱਕ ਰਸਤਾ ਸਹੀ ਦਿਖਾਉਣ ਵਾਲਾ, ਜਿਹੜਾ ਆਪਾਂ ਨੈਵੀਗੇਟਰ ਚੂਜ਼ ਵੀ ਕਰਦੇ ਹਾਂ, ਉਹ ਸਾਨੂੰ ਸ਼ਾਰਟ ਤੇ ਸਹੀ ਰਸਤੇ ਤੋਂ ਲੈ ਕੇ ਜਾਣ ਦੀ ਹਮੇਸ਼ਾ ਕੋਸ਼ਿਸ਼ ਕਰਦਾ।
ਬਿਲਕੁਲ ਨੈਵੀਗੇਸ਼ਨ ਹੈ ਬੇਸਿਕਲੀ।
ਬਟ ਨੈਵੀਗੇਸ਼ਨ ਦੇ ਹਿਸਾਬ ਨਾਲ ਮੈਂ ਵੀ ਪੁੱਛਣਾ ਚਾਹੁੰਦਾ, ਐਥਿਕਸ ਅੱਜ ਸਟੈਂਡ ਕਰਦੇ ਨੇ ਇਸ ਇੰਡਸਟਰੀ ਦੇ ਵਿੱਚ? ਕਿਉਂਕਿ ਤੇਈ ਸਾਲ ਤੋਂ ਅੱਜ ਦੇ ਵਿੱਚ ਕਾਫੀ ਚੇਂਜਸ ਆਈਆਂ, ਕਾਫੀ ਦੌਰ ਬਦਲੇ ਨੇ।
ਅਮਨ ਜੀ, ਇਹ ਮੈਂ ਆਪਣੇ ਸਟਾਫ ਨੂੰ ਵੀ ਕਹਿੰਦੀ ਹਾਂ ਕਿ ਹਰ ਪੰਜ ਸਾਲ ਦੇ ਵਿੱਚ ਸਭ ਕੁਝ ਚੇਂਜ ਹੋ ਜਾਂਦਾ ਹੈ। ਅੱਜ ਦੇ ਦਿਨ ਥੋੜ੍ਹਾ ਜਿਹਾ ਇਹ ਹੋਇਆ ਕਿ ਬੱਚੇ ਈਜ਼ੀ ਲੈਣ ਲੱਗੇ, ਕੁਆਲਿਟੀ ਆਫ ਐਜੂਕੇਸ਼ਨ we coffee down ਆ ਗਿਆ।
ਹੂੰ ਹੂੰ
ਸਮਾਰਟ ਐਜੂਕੇਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ, ਜਾਂ ਹਰ ਚੀਜ਼ ਮੋਬਾਈਲ 'ਤੇ ਅਵੇਲੇਬਲ।
ਐਕਚੁਅਲ ਨਾ ਰਿਸ਼ਤਾ ਵੀ ਛੋਟਾ ਹੁੰਦਾ ਜਾ ਰਿਹਾ ਕੰਸਲਟੈਂਟ ਤੇ ਸਟੂਡੈਂਟ ਦਾ, ਸਿਰਫ ਵੀਜ਼ੇ ਤੱਕ ਰਹਿ ਗਿਆ, ਵੀਜ਼ਾ ਲਵਾਇਆ, ਰਿਸ਼ਤਾ ਖਤਮ ਨਾ ਸਟੂਡੈਂਟ।
ਪਹਿਲੇ ਦੇ ਜਿਹੜੇ ਬੱਚੇ ਹਜੇ ਹਜੇ ਵੀ ਮੇਰੇ WhatsApp 'ਤੇ ਹੈ, ਜਾਂਦੇ ਆ, ਮਤਲਬ ਪੰਦਰਾਂ ਸਾਲ ਪਹਿਲੇ ਦੇ ਬੱਚੇ, ਵੀਹ ਸਾਲ ਪਹਿਲੇ।
ਇਹ ਇਸ ਚੀਜ਼ ਦੇ ਤਾਂ ਅਸੀਂ ਵੀ ਗਵਾਹ ਹਾਂ। ਲਾਸਟ ਟਾਈਮ ਅਸੀਂ ਕੈਨੇਡਾ ਸੀਗੇ, ਇਕੱਠੇ ਹੋਏ, ਵੀਨਾ ਮੈਮ ਵੀ ਕੈਨੇਡਾ ਸੀ। ਮੈਨੂੰ ਯਾਦ ਆ ਮੈਂ ਮੈਮ ਨੂੰ ਪਿਕ ਕਰਨ ਗਿਆ, ਕਿਤੇ ਜਾਣਾ ਸੀਗਾ, ਤੇ ਮੈਮ ਨੂੰ ਸਟੂਡੈਂਟਸ ਆਪਣੇ ਘਰ ਲੈ ਕੇ ਗਏ ਸੀ ਸਪੈਸ਼ਲੀ, ਜਿਹੜੇ ਇਹਨਾਂ ਦੁਆਰਾ ਕਾਫੀ ਸਾਲ ਪਹਿਲੇ ਉਹ ਜਾ ਚੁੱਕੇ ਸੀ ਜਦੋਂ ਬਰੈਂਪਟਨ ਤੋਂ ਪਿਕ ਕੀਤਾ ਤੁਹਾਨੂੰ,
ਹਾਂ, ਮੈਂ ਰਹੀ ਹਾਂ ਉਹਨਾਂ ਦੇ ਨਾਲ ਅਮਨ ਜੀ। ਮੈਂ ਉਸ ਤੋਂ ਪਹਿਲੇ ਵੀ ਜਦ ਕੈਨੇਡਾ ਗਈ ਹਾਂ ਬੱਚਿਆਂ ਦੇ ਨਾਲ, ਉਹਨਾਂ ਦੇ ਕੋਲ ਰਹੀ। ਰਹਿਣ ਦਾ ਇੱਕ ਪਰਪਸ ਸਾਡਾ ਸਪੈਸ਼ਲੀ ਇਹ ਵੀ ਹੁੰਦਾ ਹੈ ਕਿ ਜਿਹੜੇ ਬੱਚੇ ਉੱਥੇ ਆਏ ਆ ਉਹ ਕਿਸ ਤਰ੍ਹਾਂ ਦੀ ਲਾਈਫ ਕੱਟ ਰਹੇ, ਉਹਨਾਂ ਨੂੰ ਕੋਈ ਪ੍ਰੋਬਲਮ ਕਿਸੇ ਜਗ੍ਹਾ 'ਤੇ ਨਹੀਂ ਆ ਰਹੀ ਹੈ। ਜਿਹੜੀ ਮੰਨ ਲਓ ਕਿਸੇ ਵੀ ਚੀਜ਼ ਦੀ ਅਸੀਂ ਓਬਜ਼ਰਵ ਕਰਦੇ ਹਾਂ, ਨੈਕਸਟ ਬੱਚੇ ਦੀ ਕਾਉਂਸਲਿੰਗ ਉਹ ਕਰਦੇ ਹਾਂ ਕਿ ਇਹ ਚੀਜ਼ ਤੁਸੀਂ ਲੈ ਕੇ ਜਾਣੀ ਹੈ, ਇੱਦਾਂ ਰਹਿਣਾ ਹੈ, ਬੱਚੇ ਅਗਲੇ ਨੂੰ ਨਾ ਆਏ।
ਵੀ ਜੋ ਡਿਫਿਕਲਟੀਜ਼ ਉਹਨੂੰ ਆ ਰਹੀਆਂ ਅਗਲੇ ਨੂੰ ਨਾ ਆਉਣ।
ਅਤੇ ਹਰ ਵਾਰੀ ਕਿਸੇ ਬੱਚੇ ਤੋਂ ਜਿਹੜਾ ਲੈਸਨ ਆ ਉਹ ਦੂਜੇ ਬੱਚੇ ਨੂੰ ਕੰਮ ਆਉਂਦਾ। ਉੱਥੋਂ ਬੱਚੇ ਮਤਲਬ ਆਪ ਵੀਡੀਓ ਬਣਾ ਕੇ ਭੇਜਦੇ ਆ ਕਿ ਅਸੀਂ ਇੰਨੇ ਖੁਸ਼ ਹਾਂ। ਇਹੀ ਹੁਣ ਤਰਨ ਤਾਰਨ ਦਾ ਨਾਮ ਲੈ ਰਹੇ ਸੀ, ਤਿੰਨ ਸਾਲ ਪਹਿਲਾਂ ਕੋਈ ਲੜਕੀ ਸਾਡੇ ਥਰੂ ਗਈ ਸੀਗੀ, ਉਹ ਕਹਿੰਦੀ, ਮੈਡਮ, ਸਾਰੇ ਏਜੰਸੀਜ਼ ਨੇ ਮਨਾ ਕਰਤਾ ਸੀਗਾ, ਮੇਰਾ ਸਪਾਊਸ ਵੀਜ਼ਾ ਨਹੀਂ ਹੋ ਸਕਦਾ, ਖਾਲੀ ਤੁਸੀਂ ਸੀਗੇ, ਲਿਆ ਵੀਜ਼ਾ ਕਰਾਤਾ।
ਹੂੰ ਹੂੰ ਹੂੰ
ਉਹਦੇ ਬਾਅਦ ਹੁਣ ਕਜ਼ਨ ਦਾ ਕੇਸ ਲੈ ਕੇ ਆਈ, ਕਹਿੰਦੀ, ਮੈਡਮ, ਇੰਨੇ, ਲੇਕਿਨ ਮੈਨੂੰ ਖਾਲੀ ਤੁਹਾਡੇ ਤੇ ਹੀ ਭਰੋਸਾ, ਤੁਸੀਂ ਸਹੀ ਤਰੀਕੇ ਨਾਲ ਉਹਨੂੰ ਕੰਮ ਨੂੰ ਕਰੋਗੇ। ਇੱਦਾਂ ਹੁੰਦਾ, ਲੋਕ ਫਾਈਲਾਂ ਲੈ ਲੈਂਦੇ ਆ, ਛੇ ਛੇ ਮਹੀਨੇ ਫਾਈਲਾਂ ਪਈ ਰਹਿੰਦੀਆਂ ਅਮਨ ਜੀ। ਜਦ ਉਹ ਜਿਹੜਾ ਗੈਪ ਹੈ, ਬੱਚੇ ਦਾ ਆਲਰੇਡੀ ਸਾਲ ਛੇ ਮਹੀਨੇ ਦਾ ਗੈਪ ਹੋ ਗਿਆ ਹੁੰਦਾ ਜਦ ਤੱਕ ਕੰਸਲਟੈਂਟ ਕੋਲ ਆਉਂਦਾ, ਫਿਰ ਉਹ ਜਿਹੜਾ ਛੇ ਮਹੀਨੇ ਦਾ ਗੈਪ ਹੈ, ਉਹ ਕਿੱਦਾਂ ਜਸਟੀਫਾਈ ਕਰੇਗਾ? ਫਿਰ ਕੇਸ ਨਹੀਂ ਬਣਦਾ। ਇਹ ਜਿਹੜਾ ਪ੍ਰੋਗਰਾਮ ਇਸ ਟਾਈਮ ਕਰਨ ਦਾ ਇਹ ਮੇਨ ਮਕਸਦ ਇਹ ਹੈ ਕਿ ਇਸ ਟਾਈਮ ਬੱਚਿਆਂ ਦੇ ਐਗਜ਼ਾਮ ਖਤਮ ਹੋ ਰਹੇ ਆ, ਗੈਪ ਨਾ ਪਏ, ਬੱਚੇ ਟਾਈਮ ਸਿਰ ਆਪਣਾ IELTS ਕਰ ਲੈਣ, ਟਾਈਮ ਸਿਰ ਜਿਹੜੀ ਫੰਡਿੰਗ ਦੀ ਰਿਕੁਆਇਰਮੈਂਟ ਪੁੱਛ ਕੇ ਜਿਹੜੀ ਵੀ ਕੰਟਰੀ ਜਾਣਾ ਉਹ ਜ਼ਰੂਰ ਇਸੇ, ਇਹ ਬਿਲਕੁਲ ਪ੍ਰੋਪਰ ਟਾਈਮ ਹੈ। ਛੇ ਅਪ੍ਰੈਲ ਨੂੰ ਹੋਟਲ ਅਰੋਮਾ ਵਿੱਚ ਸੈਮੀਨਾਰ ਹੋ ਰਿਹਾ ਹੈ ਔਰ ਸੱਤ ਅਪ੍ਰੈਲ ਨੂੰ ਲੁਧਿਆਣਾ ਹੋ ਰਿਹਾ, ਉਹਦੇ ਬਾਅਦ ਜਿਹੜਾ ਫੋਲੋਡ ਬਾਈ ਤੇਈ ਤੇ ਚੌਵੀ ਮੋਗਾ ਤੇ ਜਲੰਧਰ ਹੋ ਰਿਹਾ।
ਹੂੰ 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 ਇਹ ਸਕਰੋਲ ਰੂਪ 'ਚ ਚੱਲ ਵੀ ਰਹੇ ਨੇ ਜੀ ਸੈਮੀਨਾਰ ਦੀ ਡਿਟੇਲਸ, ਵੈਨਿਊ, ਹਰ ਚੀਜ਼। ਇਹਦਾ ਮੋਟਿਵ ਇਹੀ ਹੈ ਵੀ ਜਿਹੜਾ ਤੇਈ ਸਾਲ ਦਾ ਐਕਸਪੀਰੀਅੰਸ ਹੈ ਉਹਦਾ ਤੁਸੀਂ ਫਾਇਦਾ ਲੈ ਪਾਓ। ਮੈਂ ਪੇਰੈਂਟਸ ਨੂੰ ਜ਼ਰੂਰ ਬੇਨਤੀ ਕਰੂੰਗਾ, ਜ਼ਰੂਰ ਬੱਚਿਆਂ ਨਾਲ ਵਿਜ਼ਿਟ ਕਰਿਓ, ਕਿਉਂਕਿ ਜਿਹੜਾ ਤੇਈ ਸਾਲ ਦਾ ਐਕਸਪੀਰੀਅੰਸ ਹੈ ਉਹ ਤੁਹਾਡੇ ਲਈ ਲਾਹੇਵੰਦ ਹੋ ਸਕਦਾ, ਤੁਹਾਡੇ ਬੱਚੇ ਲਈ ਇੱਕ ਸਹੀ ਡਿਸੀਜਨ ਲੈਣ ਦੇ ਲਈ ਬਹੁਤ ਹੀ ਹੈਲਪਫੁਲ ਹੋ ਸਕਦਾ। ਅੱਜ ਅਸੀਂ ਦੇਖਦੇ ਹਾਂ ਦੋ ਸਾਲ ਤਿੰਨ ਸਾਲ ਜਦੋਂ ਕੋਈ ਜੌਬ ਕਰਦਾ ਹੈ, ਕੰਸਲਟੈਂਟ, ਕਾਉਂਸਲਰ ਇੱਕ ਮੈਨੇਜਰ ਲੈਵਲ 'ਤੇ ਪਹੁੰਚ ਜਾਂਦਾ, ਤਾਂ ਉਹਨੂੰ ਲੱਗਦਾ ਸ਼ਾਇਦ ਮੈਨੂੰ ਸਭ ਕੁਛ ਆ ਗਿਆ। ਅਤੇ ਮੈਮ ਅੱਜ ਵੀ ਗੱਲ ਕਰ ਰਹੇ ਸੀ ਅਸੀਂ ਆਫ the record ਵੀ ਤੇਈ ਸਾਲ 'ਚ ਵੀ ਕਈ ਵਾਰੀ ਲੱਗਦਾ ਵੀ ਇਸ ਸਬਜੈਕਟ ਤੋਂ ਆਊਟ ਆਫ ਟੱਚ ਹੋ ਗਏ, ਕਿਤੇ ਨਵੀਆਂ ਚੀਜ਼ਾਂ ਆਈਆਂ ਉਹਨੂੰ ਵੀ ਪੜ੍ਹਨਾ ਪੈਂਦਾ, ਰਿਸਰਚ ਕਰਨਾ ਪੈਂਦਾ।
ਬਿਲਕੁਲ। ਹੁਣ ਦੇਖੋ, ਇਸ ਟਾਈਮ ਜਿੱਦਾਂ ਇੱਕ ਯੂਕੇ ਦਾ ਪੋਸਟ study ਵਰਕ ਪਰਮਿਟ ਸ਼ੁਰੂ ਹੋ ਹੋ ਚੁੱਕਿਆ, ਬੱਚਿਆਂ ਨੂੰ ਸ਼ਾਇਦ ਕਾਫੀ ਬੱਚਿਆਂ ਨੂੰ ਹਜੇ ਨਹੀਂ ਪਤਾ ਹੋਏਗਾ। ਬਿਲਕੁਲ ਨਮ ਹਰ ਚੀਜ਼ ਨਵੀਂ ਆਉਂਦੀ ਹੈ, ਤੁਹਾਨੂੰ ਉਹ ਪੂਰੀ ਪੜ੍ਹਨੀ ਪੈਂਦੀ ਹੈ
ਰਿਸਰਚ ਜ਼ਰੂਰੀ ਹੈ ਕੰਸਲਟੈਂਟ ਲਈ ਵੀ।
ਹਰ ਟਾਈਮ, ਐਵਰੀ ਟਾਈਮ। ਮੈਂ ਹਜੇ ਮੇਰੇ ਖਿਆਲ ਹਰ ਕੋਰਸ ਕੀਤਾ ਹੋਇਆ ਕਾਉਂਸਲਿੰਗ the. I am a professionally qualified counsellor for U K, for Australia, ਸਾਰਿਆਂ ਦੇ ਮੈਂ ਪ੍ਰੋਫੈਸ਼ਨਲੀ ਕੁਆਲੀਫਾਈਡ ਕਾਉਂਸਲਰ, ਫਿਰ ਵੀ ਹਰ ਟਾਈਮ ਪੜ੍ਹਨਾ ਪੈਂਦਾ ਅਮਨ ਜੀ। ਜਾਂ ਮੈਨੂੰ ਲੱਗਦਾ ਇੱਕ ਮਹੀਨੇ ਕੋਈ ਅਸੀਂ ਕੰਟਰੀ ਥੋੜ੍ਹਾ ਜਿਹਾ ਪਿੱਛੇ ਹਟ ਜਾਈਏ ਨਾ, ਸਾਡੀ ਰਿਸਰਚ ਘੱਟ ਹੋ ਜਾਂਦੀ ਹੈ। That means ਕਿ ਜਿੰਨਾ ਕੰਸਲਟੈਂਟ ਦਾ ਅੱਛਾ ਨਾਮ ਹੋਏਗਾ, ਜਿੰਨਾ ਐਕਸਪੀਰੀਅੰਸ ਹੋਏਗਾ, ਉਹ ਤੁਹਾਨੂੰ ਖਾਲੀ ਪਹੁੰਚਾਉਣ ਤੱਕ ਦਾ ਕੰਮ ਨਹੀਂ ਕਰਦਾ। ਬੱਚਾ ਕਈ ਵਾਰੀ ਕਹਿੰਦਾ, ਮੈਨੂੰ ਪਹੁੰਚਾ ਦਿਓ। ਪਹੁੰਚਾਉਣਾ ਸਾਡੇ ਵਾਸਤੇ ਵੱਡਾ ਕੰਮ ਨਹੀਂ ਹੈ, ਸਾਡੇ ਵਾਸਤੇ ਬੱਚੇ ਦੀ ਸੈਟਲਮੈਂਟ, ਜਾ ਕੇ ਤੁਸੀਂ ਸੈਟਲ ਹੋਣਾ ਸਾਰੀ ਜ਼ਿੰਦਗੀ, ਕੋਈ ਛੋਟੇ ਕੰਮ ਨਹੀਂ ਕਰਨੇ ਆ ਉੱਥੇ। ਛੋਟਾ ਬੜਾ ਕੰਮ ਕੁਛ ਨਹੀਂ ਹੁੰਦਾ ਪੜ੍ਹਨ ਦੇ ਟਾਈਮ, ਲੇਕਿਨ ਪੜ੍ਹਾਈ ਦੇ ਬਾਅਦ ਜਦ ਤੁਹਾਡੀ ਸੈਟਲਮੈਂਟ ਹੈ, ਉਹ ਤੁਹਾਡਾ ਲਾਈਫ ਦਾ ਟਰਨਿੰਗ ਪੁਆਇੰਟ ਹੈ। ਅਸੀਂ ਉਹ ਧਿਆਨ 'ਚ ਰੱਖ ਕੇ ਕੰਮ ਕਰਦੇ ਹਾਂ।
ਇੱਕ ਚੀਜ਼ ਅੱਜ ਹੋ ਗਿਆ ਮੈਮ, ਜਿਹੜੀ ਚੇਂਜ ਅਸੀਂ ਵੱਡਾ ਦੇਖਦੇ ਹਾਂ, ਆਫਿਸਿਸ ਤਾਂ ਵੱਡੇ ਵੱਡੇ ਖੁੱਲ੍ਹ ਗਏ, ਆਪਣੀ ਪਾਰਟੀਸਪੇਸ਼ਨ, ਆਪਣਾ ਰੋਲ ਐਮ ਡੀ ਦਾ ਘਟ ਗਿਆ ਉਹਦੇ ਵਿੱਚ, ਕਾਉਂਸਲਰ ਡਿਪੈਂਡੈਂਟ ਹੋ ਕੇ ਜ਼ਿਆਦਾ ਰਹਿ ਗਿਆ ਇਹ ਬਿਜ਼ਨਸ। ਐਗਰੀ ਕਰਦੇ ਹੋ?
ਅਮਨ ਜੀ, ਸ਼ਾਇਦ ਮੇਰਾ ਸਟਾਫ ਇਸ ਚੀਜ਼ ਤੋਂ ਪਰੇਸ਼ਾਨ ਰਹਿੰਦਾ ਹੈ।
ਵੀ ਮੈਮ ਸਾਰਾ ਦਿਨ ਆਫਿਸ ਰਹਿੰਦੇ ਆ।
ਸਾਰਾ ਦਿਨ ਔਰ ਹਰ ਬੱਚੇ ਦੀ ਫਾਈਲ ਹਰ ਬੱਚੇ ਤੋਂ ਮਿਲਣਾ ਮੈਕਸਿਮਮ ਜਿੰਨ।
ਨਹੀਂ, ਮੈਂ ਓਵਰਆਲ ਜੇ ਡਿਫਰੈਂਸ਼ੀਏਟ ਦੀ ਗੱਲ ਕਰਾਂ, ਕੰਪੈਰੀਜ਼ਨ ਦੀ ਗੱਲ ਕਰਾਂ।
ਮੈਨੂੰ ਕਈ ਵਾਰੀ ਸਟੂਡੈਂਟਸ ਆ ਕੇ ਕਹਿੰਦੇ ਆ, ਮੈਡਮ, ਅਸੀਂ ਸੀਨੀਅਰ ਬੰਦੇ ਤੋਂ ਕਿਸੇ ਆਫਿਸ 'ਚ ਨਹੀਂ ਮਿਲੇ, ਤੁਹਾਡੇ ਆਫਿਸ 'ਚ ਅਸੀਂ ਇਸ ਕਰਕੇ ਫਾਈਲ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਆਪ ਮਿਲਦੇ ਹੋ। Every time I am available. ਔਰ ਬੱਚੇ ਕਿਸੇ ਨਾ ਕਿਸੇ ਦੇ ਥਰੂ ਮੇਰਾ ਮੋਬਾਈਲ ਨੰਬਰ ਵੀ ਅਰੇਂਜ ਕਰ ਲੈਂਦੇ, ਕਿਉਂਕਿ ਬੱਚਾ ਸਾਡੇ ਥਰੂ ਇੰਨਾ ਗਿਆ ਹੋਇਆ, ਹਰ ਕੰਟਰੀ 'ਚ ਸਾਡਾ ਬੱਚਾ ਬੈਠਿਆ। ਹੁਣ ਤਾਂ ਦੇਖੋ, ਜਿਹੜੇ ਬੱਚੇ ਅਗਰ ਵੀਹ ਸਾਲ ਪਹਿਲੇ ਚਲੇ ਗਏ, ਉਹ ਮੈਰਿਜਿਸ ਹੋ ਗਈ, ਉਹਨਾਂ ਦੇ ਛੋਟੇ ਨਿਆਣੇ ਹੋ ਗਏ, ਉਹਨਾਂ ਨੂੰ ਵੀ ਖਿਲਾ ਕੇ ਆਈਦਾ। ਤੇ ਉਹ ਜਿਹੜਾ ਇੱਕ ਸਾਡਾ ਇੱਕ ਅਟੈਚਮੈਂਟ ਬੱਚਿਆਂ ਨਾਲ ਅਲੱਗ ਹੁੰਦਾ। ਪੋਸਟ ਅਰਾਈਵਲ ਸਰਵਿਸਿਜ਼ ਹਮੇਸ਼ਾ ਦਿੰਦੇ ਹਾਂ ਹਰ ਟਾਈਮ ਜਿਹੜੀ ਨਵੀਂ ਕੰਟਰੀ ਆਉਂਦੀ ਆ। ਹੁਣ ਜਿੱਦਾਂ Australia ਤੇ Canada ਦਾ ਸੈਮੀਨਾਰ ਚੱਲ ਰਿਹਾ, ਲੇਕਿਨ ਵਿੱਚ ਹੀ New Zealand ਦਾ ਵੀ ਅਸੀਂ ਕਾਉਂਸਲਿੰਗ ਕਰਾਂਗੇ ਬੱਚਿਆਂ ਦੀ, ਜੇ ਬੱਚਾ ਕੁਆਲੀਫਾਈ ਕਰ ਰਿਹਾ, ਜਾਂ ਆਇਰਲੈਂਡ ਦੀ ਬਹੁਤ ਅੱਛੀ ਆਪਸ਼ਨਸ ਹੈ, ਯੂਕੇ ਦੀ ਬਹੁਤ ਅੱਛੀ ਆਪਸ਼ਨ, ਜਿਹੜੇ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ।
ਹੂੰ ਹੂੰ
That means ਸਾਡਾ ਜਿਹੜਾ ਰੋਲ ਹੈ ਉਹ ਪ੍ਰੋਪਰ ਕਾਉਂਸਲਰ ਦਾ ਹੈ।
ਐਕਚੁਅਲ ਕਰੀਅਰ ਕਾਉਂਸਲਰ ਜਿਹੜਾ, ਉਹਨੂੰ ਹੀ ਅਸੀਂ ਕੰਸਲਟੈਂਟ ਕਹਿ ਸਕਦੇ ਹਾਂ। ਨਹੀਂ ਤਾਂ ਅੱਜ ਇਹ ਜਿਹੜਾ ਬਿਲਕੁਲ ਠੀਕ ਹੈ ਮੈਮ ਨੇ, ਇਹ ਬਿਜ਼ਨਸ ਹੈ ਨਾ ਏਜੰਟ ਵਾਲਾ ਕਮਿਸ਼ਨ ਬੇਸਡ ਹੀ ਬਣਦਾ ਜਾ ਰਿਹਾ, ਸੋਚ ਉਹਦਾ ਫਰਕ ਹੈ। ਬੜੀ
ਮੇਰੇ ਕੋਲ ਅਮਨ ਜੀ ਜੇ ਕੋਈ ਬੱਚਾ ਆਏਗਾ, ਉਹਦਾ ਇਹ ਨਹੀਂ ਮਕਸਦ ਕਿ ਭੇਜਣਾ। ਮੈਂ ਕਹਿੰਦੀ ਹਾਂ ਫਾਈਲ ਚੱਕ ਕੇ ਬੱਚੇ ਕਿਸੇ ਹੋਰ ਕੋਲ ਲਗਵਾ ਸਕਦੇ ਹੋ, ਬਿਲਕੁਲ ਕਲੀਅਰ ਹੈ। ਮੇਰੇ ਕੋਲ ਆਉਣ ਦੀ, ਜੇ ਮੇਰੇ ਕੋਲ ਆਉਣਾ ਹੈ ਤਾਂ ਤੁਸੀਂ ਪ੍ਰੋਪਰ ਕਾਉਂਸਲਿੰਗ ਲਓ, ਆਪਣੀ ਲਾਈਫ ਬਣਾਓ, ਕਿਉਂਕਿ ਤੁਸੀਂ ਪੈਸਾ ਲਗਾਉਣਾ ਹੈ, ਤੁਸੀਂ ਆਪਣੇ ਮਤਲਬ ਇਹ ਫਸਟ ਸਟੈਪ ਹੈ ਤੁਹਾਡੀ ਲਾਈਫ ਦਾ ਜਿਹੜਾ ਟਰਨਿੰਗ ਪੁਆਇੰਟ ਹੈ। ਬਾਹਰ ਜਾ ਕੇ ਆਪਣਾ ਘਰ ਛੋੜਨਾ, ਮਾਂ-ਬਾਪ ਛੋੜਨੇ, ਆਪਣਾ ਵਿਲੇਜ ਛੋੜਨਾ, ਆਪਣੇ ਸਿਟੀ ਛੋੜਨੀ, ਕੰਟਰੀ ਛੋੜਨਾ ਈਜ਼ੀ ਨਹੀਂ ਹੈ।
ਹੂੰ ਹੂੰ
It's not easy. ਤੁਸੀਂ ਸਾਰਾ ਕੁਝ ਛੋੜ ਕੇ ਜਾ ਰਹੇ ਹੋ, ਕਾਹਦੇ ਵਾਸਤੇ? ਕਿ ਤੁਹਾਡਾ ਫਿਊਚਰ ਅੱਛਾ ਹੋਏ।
ਹੂੰ ਹੂੰ ਹੂੰ
ਜੇ ਉਹੀ ਤੁਹਾਡਾ ਕੰਸਲਟੈਂਟ ਜਿਹੜਾ ਏਜੰਟ ਗਲਤ ਕਰ ਦੇਗਾ ਤਾਂ ਤੁਹਾਡੀ ਲਾਈਫ ਜਿਹੜੀ ਹੈ, that is hell.
ਬਿਲਕੁਲ ਸਹੀ ਗੱਲ ਹੈ, ਕਿਉਂਕਿ ਇਹ ਚੀਜ਼ਾਂ ਫਿਰ ਮੈਂ ਕਹੂੰਗਾ ਐਥਿਕਸ ਨਾਲ ਆਉਂਦੀਆਂ ਨੇ। ਮੈਮ ਨੇ ਪਹਿਲਾਂ ਵੀ ਸਪਸ਼ਟ ਕੀਤਾ, ਮੈਂ ਹਮੇਸ਼ਾ ਕਾਉਂਸਲਿੰਗ ਉਦੋਂ ਕਰਦੀ ਹਾਂ ਜਦੋਂ ਮੈਨੂੰ ਲੱਗਦਾ ਵੀ ਇਹ ਬੱਚਾ ਮੇਰਾ ਆਪਣਾ ਬੱਚਾ, ਉਸ ਹਿਸਾਬ ਨਾਲ ਕੀਤਾ ਜਾਵੇ ਵੀ ਇਹਨੂੰ ਮਿਸਗਾਈਡੈਂਸ ਨਾ ਹੋਵੇ। ਇਹਦਾ ਹੀ ਉਪਰਾਲਾ ਆ ਛੇ ਤਰੀਕ ਜਿਹੜਾ ਸੈਮੀਨਾਰ ਚੰਡੀਗੜ੍ਹ ਵਿਖੇ ਕੀਤਾ ਜਾ ਰਿਹਾ ਹੈ, ਸੱਤ ਤਰੀਕ ਨੂੰ ਲੁਧਿਆਣਾ ਹੈ, ਉਸ ਤੋਂ ਬਾਅਦ ਤੇਈ ਤਰੀਕ ਮੋਗਾ ਅਤੇ ਚੌਵੀ ਤਰੀਕ ਜਲੰਧਰ। ਇਹਦੇ ਵਿੱਚ Australia, Canada ਦੀ ਤਾਂ ਗੱਲ ਹੋਏਗੀ ਜਿਹੜੇ ਸਾਡੇ ਪੰਜਾਬੀ ਸਟੂਡੈਂਟਸ ਜਾਣਾ ਚਾਹੁੰਦੇ ਨੇ ਜ਼ਿਆਦਾ ਉੱਥੇ, ਬਟ ਨਾਲ ਦੀ ਨਾਲ ਜਿਹੜੇ New Zealand ਜਾਂ Europe ਨੂੰ ਲੈ ਕੇ ਵੀ ਜਾਣਕਾਰੀ ਚਾਹੁੰਦੇ ਨੇ, ਉਹ ਵੀ ਵਿਜ਼ਿਟ ਕਰ ਸਕਦੇ ਨੇ।
ਇਸ ਟਾਈਮ ਮੈਂ ਤੁਹਾਨੂੰ ਦੱਸਦਾ ਅਮਨ ਜੀ ਕਿ ਕੁਝ ਪ੍ਰੋਫਾਈਲਸ ਹੁੰਦੀਆਂ, ਜਿੱਦਾਂ Australia is a very good country, Canada is very good country, ਲੇਕਿਨ ਬੱਚੇ ਬਹੁਤ ਆਲਰੇਡੀ ਜਾ ਰਹੇ ਆ। ਹੁਣ ਮੈਂ Australia ਦਾ ਕੁਝ ਵੈਸਟਰਨ Australia ਦਾ ਸ਼ਾਇਦ ਹਰ ਸ਼ੋਅ 'ਚ ਮੈਂ ਜ਼ਿਆਦਾ ਕਹਿੰਦੀ ਹਾਂ, ਕਿਉਂਕਿ ਉੱਧਰ ਬੱਚਿਆਂ ਦੀ ਸੈਟਲਮੈਂਟ ਬਹੁਤ ਅੱਛੀ ਹੁੰਦੀ ਆ। ਕੋਰਸਿਸ ਹੈ cyber security, aeronautical engineering, petroleum engineering, ਪ੍ਰੋਜੈਕਟ ਮੈਨੇਜਮੈਂਟ, ਕੁਝ ਕੋਰਸਿਸ ਬਹੁਤ ਅੱਛੇ ਕੋਰਸਿਸ ਹੈ। ਨਰਸਿੰਗ।
ਤੁਸੀਂ ਆਪਣਾ ਬੇਟਾ ਵੀ ਮੇਰੇ ਖਿਆਲ Australia ਹੀ ਭੇਜਿਆ ਹੋਇਆ।
Australia ਵਿੱਚ ਹੀ ਹੈ ਉਹ, ਪਰਮਨ ਸਿਟੀਜ਼ਨ ਆ ਉੱਥੇ ਦਾ।
ਹਾਂ ਹਾਂ ਸੋ
ਹੁਣ ਮੈਂ ਇਹਦਾ ਮੈਂ ਦੱਸ ਰਹੀ ਸੀਗੀ ਕਿ ਜਦ ਬੱਚੇ ਦੀ ਪਰਸੈਂਟੇਜ ਅੱਛੀ ਹੈ ਤੇ ਯੂਨੀਵਰਸਿਟੀਆਂ ਦੇ ਵਿੱਚ ਸਕਾਲਰਸ਼ਿਪ ਅਪ ਟੂ ਪੰਜਾਹ ਪਰਸੈਂਟ ਸਕਾਲਰਸ਼ਿਪ ਹੈ, ਸੱਤਰ ਪਰਸੈਂਟ, ਡਿਪੈਂਡ ਕਰਦਾ ਕਿ ਬੱਚੇ ਦਾ ਪ੍ਰੋਫਾਈਲ ਕੀ ਹੈ।
ਹੂੰ
ਅੱਛਾ, ਜਦ ਤੁਹਾਡੀ ਪਰਸ ਤੁਹਾਡਾ ਕੋਰਸ ਅੱਛਾ ਹੋ ਗਿਆ, ਤੁਹਾਨੂੰ ਸਕਾਲਰਸ਼ਿਪ ਮਿਲ ਗਈ, ਤੁਹਾਨੂੰ ਪੋਸਟ ਸਟੱਡੀ ਵਰਕ ਪਰਮਿਟ ਮਿਲ ਗਿਆ, ਅੱਛਾ, ਚਾਲੀ ਆਵਰਸ ਦਾ ਫੋਰਟਨਾਈਟਲੀ ਵਰਕ ਪਰਮਿਟ ਹੈ, ਫਿਰ ਉਹਦੇ ਬਾਅਦ ਪੋਸਟ ਸਟੱਡੀ ਵਰਕ ਪਰਮਿਟ ਦੇ ਬਾਅਦ ਵੀ ਤੁਹਾਡੇ ਕੋਲ ਸੈਟਲਮੈਂਟ ਆਪਸ਼ਨਸ ਬਹੁਤ ਅੱਛੀਆਂ ਉੱਥੇ। ਸਾਈਬਰ ਸਿਕਿਉਰਿਟੀ ਕੋਰਸ ਇੱਦਾਂ ਦਾ ਹੈ ਕਿ ਜਦ ਬੱਚਾ ਇੱਕ ਬੱਚਾ I T ਵਿੱਚ ਜਾ ਰਿਹਾ, ਉਹਦੀ ਸਟਾਰਟਿੰਗ ਸੈਲਰੀ ਮੰਨ ਲਓ ਪੰਤਾਲੀ ਤੋਂ ਪੰਜਾਹ ਹਜ਼ਾਰ ਡਾਲਰ ਜਾਂ ਪਚਵੰਜਾ ਹਜ਼ਾਰ ਡਾਲਰ ਹੋਏਗੀ, ਪਰ ਸਾਈਬਰ ਸਿਕਿਉਰਿਟੀ ਵਾਲੇ ਬੱਚੇ ਦੀ ਜਿਹੜੀ ਸੈਲਰੀ, ਸਟਾਰਟਿੰਗ ਸੈਲਰੀ ਹੈ, that is eighty thousand to hundred thousand dollar, ਔਰ ਕੋਰਸ ਖਤਮ ਕਰਨ ਦੇ ਸਾਰ ਹੀ ਉਹਨੂੰ ਜੌਬ ਰੈਡੀ ਹੁੰਦੀ ਆ।
ਹੂੰ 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 ਇਹ ਇਹ ਮੈਟਰ ਕਰਦੀਆਂ ਚੀਜ਼ਾਂ ਐਕਸਪੀਰੀਅੰਸ ਨਾਲ, ਕਿਉਂਕਿ ਮੈਮ ਇਹ ਤਾਂ ਵੀ ਨਹੀਂ ਥੋੜ੍ਹਾ ਪ੍ਰਮੋਟ ਹੁੰਦਾ ਕਿਉਂਕਿ ਟਾਈ ਅਪਸ ਨਹੀਂ ਮਿਲਦੇ ਯੂਨੀਵਰਸਿਟੀਜ਼ ਦੇ।
ਹੁਣ ਦੇਖੋ, ਐਡਿਥ ਕਾਵਨ ਯੂਨੀਵਰਸਿਟੀ ਮੈਂ ਪਿਛਲੇ ਮੇਰੇ ਖਿਆਲ ਪੰਦਰਾਂ ਵੀਹ ਸਾਲ ਤੋਂ ਬੱਚੇ ਭੇਜ ਰਿਹਾ, ਇੱਕ ਬੱਚਾ ਅੱਜ ਤੱਕ ਮੇਰੇ ਕੋਲ ਸਿੰਗਲ ਕੰਪਲੇਂਟ ਨਹੀਂ ਹੈ ਕਿ ਕੋਈ ਬੱਚਾ ਉੱਥੇ ਖੁਸ਼ ਨਾ ਹੋਏ, ਕੋਈ ਬੱਚੇ ਨੂੰ ਪੋਸਟ ਸਟੱਡੀ ਵਰਕ ਪਰਮਿਟ 'ਚ ਪ੍ਰੋਬਲਮ ਆਈ ਹੋਏ, ਕੋਈ ਕੋਰਸ 'ਚ ਪ੍ਰੋਬਲਮ।
ਹੂੰ ਹੂੰ
ਸੈਟਲਮੈਂਟ ਆਪਸ਼ਨਸ ਬਹੁਤ ਹਰ ਤਰ੍ਹਾਂ ਦੇ, ਮਤਲਬ ਅੱਛੀ ਚੀਜ਼ ਹੈ। ਇੱਕ ਚੀਜ਼ ਇਹਨਾਂ ਦੇ ਬੱਚਿਆਂ ਦੇ ਅਪਗ੍ਰੇਡੇਸ਼ਨ ਵਾਸਤੇ ਦੱਸੂੰਗੀ, ਜਿਹੜੇ ਨਰਸਿੰਗ ਦੇ ਸਟੂਡੈਂਟਸ ਹੈ, ਮੈਕਸਿਮਮ ਕੋਰਸਿਸ ਜਦ ਮਾਸਟਰਸ ਆਫ ਨਰਸਿੰਗ ਜਾਂ ਕੋਈ ਵੀ ਹੈਲਥ ਦਾ ਕੋਰਸ ਲੈਣਾ ਹੁੰਦਾ, ਸੈਵਨ ਬੈਂਡ ਦੇ ਇਹਨਾਂ ਨੂੰ ਰਿਕੁਆਇਰਮੈਂਟ ਹੁੰਦੀ ਹੈ।
ਹੂੰ ਹੂੰ
ਸਿਕਸ ਮੰਥ ਦੇ ਵਿੱਚ ਜਦ ਬੱਚੇ ਨੇ ਦੋ ਵਾਰੀ ਪੇਪਰ ਦਿੱਤਾ, ਉਹ ਕਲੱਬ ਹੋ ਸਕਦਾ ਰਿਜ਼ਲਟ। ਅਮਨ ਜੀ, ਸਮਝੋ ਸੈਵਨ ਬੈਂਡ ਈਚ ਨਹੀਂ ਆਇਆ, ਇੱਕ 'ਚ ਸਾਢੇ ਛੇ ਰਹਿ ਗਏ ਜਾਂ ਪਰ ਦੂਜੇ 'ਚ ਉਹੀ ਜਿਹੜਾ ਮੋਡਿਊਲ ਹੈ ਉਹਦੇ ਵਿੱਚ ਸੱਤ ਆ ਗਏ ਔਰ ਪਹਿਲੇ 'ਚ ਸਾਢੇ ਛੇ, ਉਹ ਦੋਨੋਂ ਕਲੱਬ ਹੋ ਜਾਂਦੇ ਆ।
ਹੂੰ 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 ਅੱਛਾ, ਮਿਲਾ ਕੇ ਵੀ ਆਪਾਂ ਜਿਹੜੀ ਐਲੀਜੀਬਿਲਟੀ ਉਹ ਪੂਰੀ ਕਰ ਸਕਦੇ ਹਾਂ।
ਕਰ ਸਕਦੇ ਹਾਂ, ਕਿਉਂਕਿ ਨਹੀਂ ਤਾਂ ਬੱਚੇ ਹੈ ਨਾ ਮਾਸਟਰ ਨਰਸਿੰਗ 'ਚ ਨਹੀਂ ਜਾ ਸਕਦੇ। ਰਜਿਸਟਰਡ ਨਰਸਿੰਗ ਵਾਸਤੇ ਸੈਵਨ ਬੈਂਡ ਈਚ ਚਾਹੀਦਾ ਹੁੰਦਾ ਤੇ ਇੱਕ ਕਲੱਬ ਹੋ ਸਕਦਾ, ਕਿਉਂਕਿ ਕਾਫੀ ਸਾਰੇ ਬੱਚਿਆਂ ਨੂੰ ਇਹ ਅਪਗ੍ਰੇਡੇਸ਼ਨ ਨਹੀਂ ਹੁੰਦੀ।
ਹੂੰ ਹੂੰ
ਇੱਦਾਂ ਹੀ ਆਉਣ ਵਾਲੇ ਟਾਈਮ ਦਾ ਜਿਹੜਾ ਕੋਰਸ ਹੈ ਪੈਟਰੋਲੀਅਮ ਇੰਜੀਨੀਅਰਿੰਗ, ਮੈਕਸੀਮਮ ਕੰਟਰੀਜ਼ ਦੇ ਵਿੱਚ ਇਸ ਟਾਈਮ ਪੈਟਰੋਲੀਅਮ ਦੇ ਉੱਪਰ ਬਹੁਤ ਜ਼ਿਆਦਾ ਚੱਲ ਰਿਹਾ ਔਰ ਵੈਸਟਰਨ Australia ਦੇ ਵਿੱਚ ਐਡਿਥ ਕਾਵਨ ਯੂਨੀਵਰਸਿਟੀ ਇਸ ਟਾਈਮ ਜਿਹੜਾ ਪੈਟਰੋਲੀਅਮ ਇੰਜੀਨੀਅਰਿੰਗ ਦੇ ਉੱਪਰ ਵੀਹ ਪਰਸੈਂਟ ਸਕਾਲਰਸ਼ਿਪ ਫਿਕਸਡ ਦੇ ਰਹੀ ਹੈ। ਜਿਹੜਾ ਵੀ ਬੱਚਾ ਉਹਦੇ ਵਿੱਚ ਲੈ ਰਿਹਾ ਐਡਮਿਸ਼ਨ, ਉਹਨੂੰ ਵੀਹ ਪਰਸੈਂਟ ਗੈਰੰਟਡ ਉਹਨੂੰ ਸਕਾਲਰਸ਼ਿਪ ਲੱਗ ਰਹੀ ਹੈ। ਇੱਦਾਂ ਦੇ ਕਾਫੀ ਸਾਰੇ ਕੋਰਸਿਸ ਹੈ ਜਿਹੜੇ ਬੱਚਿਆਂ ਨੂੰ ਪਤਾ ਨਹੀਂ ਹੁੰਦੇ। ਹੁਣ ਜੇਮਸ ਕੁਕ ਯੂਨੀਵਰਸਿਟੀ ਆਫ ਬ੍ਰਿਸਬੇਨ, ਉਹਨਾਂ ਦੀ ਹੈ ਨਾ Masters in Hospitality and Business Administration, M B A, ਉਹ ਕੰਬਾਈਨਡ ਪ੍ਰੋਗਰਾਮ ਹੈ ਅਤੇ ਉਹਦੇ ਵਿੱਚ ਜੋਬ ਚਾਂਸਿਸ ਬਹੁਤ ਹੁੰਦੇ ਆ ਔਰ ਉਹਦੇ ਵਿੱਚ ਵੀ ਜੇ IELTS ਦੇ ਬੈਂਡ ਅੱਛੇ ਆ ਤਾਂ ਇੱਕ ਸਕਾਲਰਸ਼ਿਪ ਲੱਗਦੀ ਹੈ, ਪਰਸੈਂਟੇਜ ਹੈ, ਦੂਜੀ ਸਕਾਲਰਸ਼ਿਪ ਲੱਗ ਗਈ। ਬੱਚੇ ਦਾ ਜੇ ਕੋਈ ਇੰਟਰਵਿਊ ਹੋਇਆ, ਯੂਨੀਵਰਸਿਟੀ ਦਾ ਉਹ ਠੀਕ ਤੇ ਤਾਂ ਤੇ ਤੀਜੀ, ਮਤਲਬ ਉਹਦੇ ਵਿੱਚ ਵੀ ਬੱਚੇ ਦੀ ਸੱਤ ਅੱਠ ਹਜ਼ਾਰ ਡਾਲਰ ਤੱਕ ਦੀ ਸਕਾਲਰਸ਼ਿਪ ਚਲੀ ਜਾਂਦੀ ਆ।
ਹੂੰ ਹੂੰ ਹੂੰ
ਇਹ ਬਹੁਤ ਅੱਛਾ ਹੈ। ਹੁਣ New Zealand ਹੈ, ਉਹ ਬਹੁਤ ਅੱਛਾ ਹੈ ਕੰਟਰੀ ਇਸ ਟਾਈਮ ਕਿ ਜਿਹਦੇ ਵਿੱਚ ਤੁਹਾਨੂੰ ਪੀਜੀ ਡਿਪਲੋਮਾ ਲੈਵਲ ਅੱਠ ਦਾ ਕਰਦੇ ਹੋ, ਤੁਹਾਨੂੰ ਤਿੰਨ ਸਾਲ ਦਾ ਪੋਸਟ ਸਟੱਡੀ ਵਰਕ ਪਰਮਿਟ ਦੇ ਰਹੇ ਆ।
ਹੂੰ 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 ਇਹ
ਆਇਰਲੈਂਡ ਹੈ, ਤੁਹਾਨੂੰ ਮਤਲਬ ਬੱਚਿਆਂ ਨੂੰ ਆਪਸ਼ਨਸ ਨਹੀਂ ਪਤਾ ਹੁੰਦੀ ਕਿ ਜੇ ਮੇਰੀ ਗਲੀ ਦਾ ਬੱਚਾ ਕੈਨੇਡਾ ਗਿਆ, ਚਾਹੇ ਪਰਸੈਂਟੇਜ ਨਹੀਂ ਹੈ ਤੇ ਮੈਂ ਕੈਨੇਡਾ ਜਾਣਾ, ਜਦ ਕਿ ਸਾਡਾ ਕੱਲ੍ਹ ਵੀਜ਼ਾ ਆਇਆ, ਸਾਢੇ ਪੰਜ ਬੈਂਡ 'ਚ ਵੀ ਵੀਜ਼ਾ ਆਇਆ।
ਮੈਮ, ਇੱਕ ਚੀਜ਼ ਪੁੱਛਣਾ ਚਾਹੁੰਦਾ, ਤੁਸੀਂ ਇਹ ਜਿਵੇਂ ਨੀ- ਸਾਰੀ ਕੰਟਰੀਜ਼ ਬਾਰੇ ਤਾਂ ਗੱਲ ਕੀਤੀ ਜਿਹਦੇ ਬਾਰੇ ਜਾਣਕਾਰੀ ਮਿਲੇਗੀ ਇਹਨਾਂ ਸੈਮੀਨਾਰ 'ਚ, ਕਾਫੀ ਕੇਸਿਸ ਐਸੇ ਨੇ ਜਿਵੇਂ ਡਿਕਲਾਈਨ ਹੋ ਚੁੱਕੇ ਨੇ ਅਲੱਗ-ਅਲੱਗ ਰੀਜ਼ਨਸ ਕਰਕੇ, ਚਾਹੇ ਉਹ ਕੈਨੇਡਾ ਹੈ, ਚਾਹੇ Australia, ਚਾਹੇ ਨਿਊਜ਼ੀਲੈਂਡ।
ਹੂੰ
ਉਹਨਾਂ ਲਈ ਵੀ ਕੁਝ ਹੈ ਆਪਸ਼ਨ ਜਦੋਂ ਵਿਜ਼ਿਟ ਕਰਨਗੇ?
ਇਹ ਜਿਹੜਾ ਬੱਚੇ ਦਾ ਕੱਲ੍ਹ ਵੀਜ਼ਾ ਆਇਆ, ਇੰਟਰਵਿਊ ਦਿਖਾਓ ਬੱਚੇ ਦੀ ਤੁਸੀਂ, ਉਹ ਬੱਚੇ ਦਾ ਡਿਕਲਾਈਨ ਹੀ ਹੋਇਆ ਸੀਗਾ।
ਹੂੰ ਹੂੰ ਹੂੰ
ਚੰਡੀਗੜ੍ਹ ਦੀ ਬੜੀ ਕੰਪਨੀ ਸੀਗੀ ਜਿਸ ਤੋਂ ਡਿਕਲਾਈਨ ਹੋਇਆ ਸੀ, ਉਹਦੇ ਬਾਅਦ ਮੇਰੇ ਕੋਲ ਆਇਆ ਸੀਗਾ। ਬਾਕੀ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਡਿਕਲਾਈਨ ਹੋ ਗਏ ਜਾਂ ਦੇਖੋ, ਇਸ ਟਾਈਮ ਜਿਹੜਾ ਯੂਕੇ ਮਾਸਟਰਸ ਦੇ ਵਿੱਚ ਸਪਾਊਸ ਵੀਜ਼ਾ ਬੜਾ ਆਰਾਮ ਨਾਲ ਦਿੰਦਾ, ਬਸ ਇੱਕੋ ਹੀ ਕੰਡੀਸ਼ਨ ਹੈ, IELTS ਦੇ ਵਿੱਚ ਪੰਜ ਪੁਆਇੰਟ ਪੰਜ ਤੋਂ ਘੱਟ ਕਿਸੇ 'ਚ ਵੀ ਨਾ ਹੋਏ ਤੇ ਉਹਨਾਂ ਨੂੰ ਫਾਊਂਡੇਸ਼ਨ ਕੋਰਸ ਮਿਲ ਜਾਂਦਾ।
ਹੂੰ ਹੂੰ ਹੂੰ
ਜਾਂ ਪਰਸੈਂਟੇਜ ਘੱਟ ਹੈ, ਜਾਂ ਪਰਸੈਂਟੇਜ ਠੀਕ ਹੈ ਔਰ ਬੈਂਡ ਬੈਂਡ ਠੀਕ ਹੈ, ਫਿਰ ਬੱਚਾ ਡਾਇਰੈਕਟ ਐਂਟਰੀ ਮਾਸਟਰਸ 'ਚ ਹੋ ਸਕਦਾ। ਸਪਾਊਸ ਵਾਸਤੇ ਮਾਸਟਰਸ 'ਚ ਬੱਚਾ ਜਾ ਸਕਦਾ। ਉੱਥੇ ਪਰਸੈਂਟੇਜ ਦੀ ਵੀ ਪ੍ਰੋਬਲਮ ਨਹੀਂ, ਹੁਣ IELTS ਦੀ ਵੀ ਪ੍ਰੋਬਲਮ ਨਹੀਂ ਹੈ, ਸਬਜੈਕਟਸ ਦੀ ਵੀ ਪ੍ਰੋਬਲਮ ਨਹੀਂ। ਕੰਟਰੀ ਹਜੇ ਬਹੁਤ ਸਾਲ ਬਾਅਦ ਖੁੱਲ੍ਹਿਆ, ਬੱਚੇ ਇਸ ਚੀਜ਼ ਦਾ ਫਾਇਦਾ ਉਠਾ ਸਕਦੇ ਆ।
ਜਿਵੇਂ ਮੈਮ ਨੇ ਕਿਹਾ, ਤੁਸੀਂ ਹਰ ਕੰਟਰੀ ਬਾਰੇ ਚਾਹੇ ਕੋਈ ਵੀ ਚੇਂਜਿਸ ਆਈਆਂ, ਅਪਡੇਸ਼ਨਸ ਆਈਆਂ, ਉਹਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਕੁਝ ਸਟੂਡੈਂਟਸ ਨਾਲ ਇੱਥੇ ਮਿਲਾਉਣਾ ਚਾਹੁੰਦਾ ਮੈਂ ਤੁਹਾਨੂੰ, ਉਹ ਵੀ ਬੱਚੇ ਨਾਲ ਜਿਹੜੇ ਆਲਰੇਡੀ ਰਿਜੈਕਟ ਸੀਗਾ, ਤਾਂ ਕਿ ਨੈਵੀਗੇਟਰ ਦੁਆਰਾ ਨੈਵੀਗੇਸ਼ਨ ਜਿਹੜੀ ਦਿੱਤੀ ਗਈ, ਬੱਚਿਆਂ ਨੂੰ ਰਾਹ ਦਿਖਾਏ ਗਏ, ਉਹਨਾਂ ਦੇ ਰਿਜ਼ਲਟਸ ਕੀ ਰਹੇ, ਬੱਚਿਆਂ ਦਾ ਐਕਸਪੀਰੀਅੰਸ ਕੀ ਰਿਹਾ, ਆਓ ਮਿਲ ਕੇ ਜਾਣਦੇ ਹਾਂ।
ਮੇਰਾ ਨਾਮ ਗੁਰਿੰਦਰ ਹੈ, ਮੈਂ ਰੋਪੜ ਦਾ ਰਹਿਣ ਵਾਲਾ ਹਾਂ ਅਤੇ ਮੈਂ ਨਵੰਬਰ ਦੇ ਵਿੱਚ ਮੈਮ ਕੋਲ ਆਇਆ ਸੀ, ਮੀਨੂ ਮੈਮ ਕੋਲ, ਅਤੇ ਮੈਂ ਆਪਣੀ ਫਾਈਲ ਡਿਸਕਸ ਕੀਤੀ ਸੀ ਮੈਡਮ ਦੇ ਨਾਲ ਅਤੇ ਮੇਰੀ ਫਾਈਲ ਥੋੜ੍ਹੀ ਜਿਹੀ ਇੱਕ ਵਾਰ ਰਿਫਿਊਜ਼ ਹੋ ਗਿਆ ਸੀਗਾ ਕੈਨੇਡਾ ਦਾ ਨਵੰਬਰ ਦੇ ਵਿੱਚ ਹੀ, ਟੈਨ ਆਫ ਨਵੰਬਰ ਨੂੰ, ਅਤੇ ਮੈਂ ਮੈਡਮ ਕੋਲ ਮੈਂ ਫਿਫਟੀਨਥ ਆਫ ਨਵੰਬਰ ਨੂੰ ਵਿਜ਼ਿਟ ਕੀਤਾ ਸੀ ਅਤੇ ਮੈਮ ਨੇ ਮੈਨੂੰ ਗਾਈਡ ਕੀਤਾ ਸੀ ਵਧੀਆ, ਅਤੇ ਮੈਨੂੰ ਵਧੀਆ ਲੱਗਿਆ ਮੈਮ ਨਾਲ ਗੱਲਬਾਤ ਕਰਕੇ। ਤਾਂ ਮੈਂ ਮੈਮ ਕੋਲ ਫਾਈਲ ਲਗਾਈ ਸੀ ਆਪਣੀ ਅਤੇ ਮੈਂ ਆਪਣੀ ਫਾਈਲ ਪੂਰੀ ਪ੍ਰੋਸੈਸ ਦੇ ਅੰਦਰ ਵਿੱਚ ਕਰਕੇ ਇਹ ਪੰਦਰਾਂ ਦਿਨ ਪਹਿਲਾਂ ਅਪਲਾਈ ਕੀਤਾ ਸੀ ਕੈਨੇਡਾ ਵੀਜ਼ਾ ਲਈ Vancouver, University of Canada West, ਅਤੇ ਅੱਜ ਮੇਰਾ ਵੀਜ਼ਾ ਆ ਗਿਆ ਹੈ ਅਤੇ ਮੈਂ ਬਹੁਤ ਖੁਸ਼ ਹਾਂ ਅੱਜ, ਅਤੇ thank you Veena ma'am ਅਤੇ ਮੀਨੂ ਮੈਮ।
ਰੇਨੂ ਹੈ, ਮੈਂ ਬਟਾਲਾ ਤੋਂ ਬਿਲੋਂਗ ਕਰਦੀ ਹਾਂ। ਮੈਂ ਦੋ ਹਜ਼ਾਰ ਸਤਾਰਾਂ ਵਿੱਚ ਬੀ ਐੱਸ ਸੀ ਨਰਸਿੰਗ ਕੀਤੀ ਅਤੇ ਉਸ ਤੋਂ ਬਾਅਦ ਮੈਂ ਓ ਈ ਟੀ ਕੀਤੀ। O E T O E T ਵਿੱਚ ਮੈਂ ਬੀ ਗ੍ਰੇਡ ਲਏ। ਉਸ ਤੋਂ ਬਾਅਦ ਮੈਂ Australia ਵਿੱਚ ਸਰਚ ਕੀਤਾ ਕਿ ਮੈਂ ਕਿਸ ਬੇਸ 'ਤੇ ਜਾ ਸਕਦੀ ਹਾਂ। ਉਸ ਤੋਂ ਬਾਅਦ ਮੈਂ ਨੇਵੀਗੇਟਰ ਦੇ ਵਿੱਚ ਆਈ, ਜਿੱਥੋਂ ਕਿ ਮੈਨੂੰ ਮਨਪ੍ਰੀਤ ਮੈਮ ਮਿਲੇ ਅਤੇ ਮਨਪ੍ਰੀਤ ਮੈਮ ਨੇ ਮੈਨੂੰ ਪ੍ਰੋਗਰਾਮ ਬਾਰੇ ਗਾਈਡ ਕੀਤਾ ਜੋ ਕਿ Australia ਵਿੱਚ ਉਪਲਬਧ ਹੈ।
ਉਸ ਪ੍ਰੋਗਰਾਮ ਦਾ ਨਾਮ ਹੈ G D N, Graduate Diploma in Nursing, ਜਿਸ ਵਿੱਚ ਮੈਂ ਜਾ ਰਹੀ ਹਾਂ। ਅਤੇ ਮੈਂ ਉਸ ਤੋਂ ਬਾਅਦ ਆਪਣੀ ਪ੍ਰੋਫਾਈਲ ਕੀਤੀ ਅਤੇ ਮੇਰਾ ਵੀਜ਼ਾ ਵਿਦਇਨ ਥਰਟੀ ਸੈਕਿੰਡ ਆਇਆ। ਮੈਂ ਸਾਰਿਆਂ ਨੂੰ ਇਹੀ ਸੁਜੈਸਟ ਕਰਾਂਗੀ ਕਿ ਨੈਵੀਗੇਟਰਸ ਦੇ ਵਿੱਚ ਆ ਕੇ ਜ਼ਰੂਰ ਮਨਪ੍ਰੀਤ ਮੈਮ ਨੂੰ ਮਿਲਣ, ਜਿਨ੍ਹਾਂ ਨੇ ਮੈਨੂੰ ਵਧੀਆ ਗਾਈਡ ਕੀਤਾ।
Hello everyone, I'm Aditya Dubey from Jammu. I completed my graduation from Chitkara University. After pursuing my graduation, I decided to study abroad. Then I approached Navigator Overseas, as my elder brother also got his visa approved from Navigators. We found the services to be the best, and I applied for the visa for Australia and got my visa within five minutes. I would like to especially thanks Reena ma'am and staff and would recommend Navigators to all the students who aspire to study abroad. Thank you so much.
ਮੇਰਾ ਨਾਮ ਮਨਜੋਤ ਕੌਰ
ਮੇਰਾ ਨਾਮ ਵਿਕਰਮ।
and thanks to Navigators, because ਆਪਾਂ ਬਹੁਤ ਜਗ੍ਹਾ ਤੇ ਸਪਾਊਸ ਵੀਜ਼ਾਸ ਅਪਲਾਈ ਕੀਤੇ, ਬਟ ਹਰ ਜਗ੍ਹਾ ਤੇ ਇਹੀ ਕਿ ਨਹੀਂ, ਮੈਂ ਸਿੰਗਲ ਜਾ ਸਕਦੀ ਹਾਂ। ਬਟ ਫਿਰ ਅੰਮ੍ਰਿਤਸਰ ਦੇ ਵਿੱਚ ਸੈਮੀਨਾਰ ਦੌਰਾਨ ਮੈਨੂੰ ਨੇਵੀਗੇਟਰਸ ਵਾਲੇ ਮਤਲਬ ਮਿਲੇ ਤੇ but really thanks to Navigators, ਉਹਨਾਂ ਦੀ ਵਜ੍ਹਾ ਨਾਲ ਆਪਾਂ ਦੋਨੋਂ ਇੱਕ ਸਾਥ ਹੀ Australia ਗਏ।
ਅੱਜ ਤੋਂ ਤਿੰਨ ਸਾਲ ਪਹਿਲਾਂ।
ਮੈਲਬਰਨ। ਅੱਜ ਤਿੰਨ ਸਾਲ ਪਹਿਲਾਂ, ਪਰ ਆਪਾਂ ਅੱਜ ਬਹੁਤ ਹੈਪੀ ਹਾਂ ਕਿ ਇਹਨਾਂ ਦੀ ਵਜ੍ਹਾ ਦੇ ਨਾਲ ਆਪਾਂ ਇਕੱਠੇ ਗਏ ਉੱਥੇ। ਅੱਜ ਜੌਬ, ਸਟੱਡੀ, ਐਵਰੀਥਿੰਗ ਗੁੱਡ ਚੱਲ ਰਿਹਾ। ਸੀਰੀਅਸਲੀ ਦਿਲ ਤੋਂ thanks ਆ ਨੇਵੀਗੇਟਰਸ ਨੂੰ ਤੇ ਆਪਾਂ ਅੱਜ ਵੀ ਯਾਦ ਕਰਦੇ ਹਾਂ। ਅੱਜ ਮਿਲਣ ਆਏ ਸਪੈਸ਼ਲੀ ਇਸੇ ਕਰਕੇ ਨੇਵੀਗੇਟਰਸ ਮੈਮ ਨੂੰ, ਵੀਨਾ ਮੈਮ ਨੂੰ ਮਿਲਣ ਆਏ, ਕਿਉਂਕਿ ਆਪਾਂ ਬਹੁਤ ਖੁਸ਼ ਹਾਂ ਸਰਵਿਸ ਤੋਂ। Thank you.
Ma'am the nature ਬਹੁਤ ਵਧੀਆ ਵਾ ਤੇ ਸਾਰੇ ਸਟਾਫ ਦੀ ਬਹੁਤ ਵਧੀਆ ਵਾ।
ਮੈਮ ਦੀ, ਸਾਰੇ ਸਟਾਫ ਦੀ। Thank you so much.
Thank you.
Hello everyone, ਮੇਰਾ ਨਾਮ ਪਰਮਜੀਤ ਕੌਰ ਹੈ ਅਤੇ ਮੈਂ ਚੰਡੀਗੜ੍ਹ ਤੋਂ ਬਿਲੋਂਗ ਕਰਦੀ ਹਾਂ। ਰੀਸੈਂਟਲੀ ਮੈਂ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੈ ਅਤੇ ਮੈਂ ਫਰਦਰ ਸਟੱਡੀ ਲਈ ਅਬਰੋਡ ਦੇ ਆਪਸ਼ਨਸ ਵੇਖ ਰਹੀ ਸੀ। ਮੈਂ ਕਾਫੀ ਸਾਰੇ ਐਜੂਕੇਸ਼ਨਲ ਕੰਸਲਟੈਂਟਸ ਦੇ ਕੋਲ ਗਈ, ਪਰ ਮੈਨੂੰ ਕਿਸੇ ਤੋਂ ਵੀ ਸੈਟਿਸਫਾਈਡ ਆਨਸਰ ਨਹੀਂ ਮਿਲਿਆ ਅਤੇ ਫਾਈਨਲੀ ਮੈਂ ਨੈਵੀਗੇਟਰਸ ਦੇ ਕੋਲ ਆਈ। ਮੈਂ ਇੱਥੇ ਨੈਵੀਗੇਟਰਸ ਦੇ ਕੋਲ ਮਨਪ੍ਰੀਤ ਮੈਮ ਕੋਲ ਆਈ ਅਤੇ ਉਹਨਾਂ ਨੇ ਮੈਨੂੰ ਬਹੁਤ ਹੀ ਅੱਛੇ ਤਰੀਕੇ ਨਾਲ ਗਾਈਡੈਂਸ ਦਿੱਤੀ, ਮ ਮੈਨੂੰ ਬਹੁਤ ਹੀ ਹੈਲਪਫੁਲ ਉਹਨਾਂ ਨੇ ਤਰੀਕੇ ਨਾਲ ਮੈਨੂੰ ਪ੍ਰੋਪਰ ਗਾਈਡੈਂਸ ਦਿੱਤੀ ਅਤੇ ਮੈਂ ਮੈਨੂੰ ਕਾਫੀ ਸਾਰੇ ਕੋਰਸਿਸ ਬਾਰੇ, ਕਾਫੀ ਸਾਰੀ ਕੰਟਰੀਜ਼ ਬਾਰੇ ਉਹਨਾਂ ਨੇ ਮੈਨੂੰ ਦੱਸਿਆ ਅਤੇ ਮੈਂ ਫਾਈਨਲੀ ਮੈਂ ਆਪਣਾ ਡੈਨਮਾਰਕ ਦਾ ਵੀਜ਼ਾ ਵਿਦਇਨ ਫਿਫਟੀਨ ਡੇਜ਼ ਜੋ ਹੈ ਮੈਨੂੰ ਮਿਲਿਆ। ਅਤੇ ਮੈਂ ਨਾਲ ਹੀ ਇਹ ਵੀ ਕਹਿਣਾ ਚਾਹਾਂਗੀ ਕਿ ਜਿਹੜੇ ਇੱਥੇ ਦੇ ਡਾਇਰੈਕਟਰ ਨੇ ਮਿਸਿਜ਼ ਵੀਨਾ ਗੋਇਲ ਮੈਮ, ਉਹ ਬਹੁਤ ਹੀ ਜ਼ਿਆਦਾ ਹੈਲਪਫੁਲ ਨੇ, ਬਹੁਤ ਹੀ ਜ਼ਿਆਦਾ ਕੋਆਪਰੇਟਿਵ ਨੇ ਅਤੇ ਅਦਰ ਸਟਾਫ ਮੈਂਬਰਸ ਵੀ ਬਹੁਤ ਜ਼ਿਆਦਾ ਅੱਛੇ ਨੇ, ਬਹੁਤ ਅੱਛੇ ਤਰੀਕੇ ਨਾਲ ਬੱਚਿਆਂ ਨੂੰ ਗਾਈਡੈਂਸ ਦਿੰਦੇ ਨੇ ਅਤੇ ਮੈਂ ਸਾਰੇ ਬੱਚਿਆਂ ਨੂੰ ਇਹੀ ਰਿਕਮੈਂਡ ਕਰਾਂਗੀ ਕਿ ਇੱਕ ਵਾਰ ਉਹ ਨੈਵੀਗੇਟਰਸ ਆਉਣ ਅਤੇ ਆਪਣੇ ਸੁਪਨੇ ਪੂਰੇ ਕਰਨ।
My name is Omkar Shukla and I am from Kushinagar, Uttar Pradesh, and I have completed my bachelor's last year. And after completing my bachelor's, I was pursuing for my master's, and I have been gone through many universities in many countries, and I was a bit confused about choosing the perfect university for me. And in meanwhile, I have been in contact with Navigator Overseas Chandigarh, and I met with counselor in Navigators, and he helped me a lot, and uh, he just uh, told me about several universities in many countries. And in in that uh, I have been I have chosen uh, to Riga University, Latvia, and that university was really good, and I just applied in that university, and after applying in that university, I just uh, got uh, very much help from the director ma'am, that is Veena Goyal ma'am, and she helped me a lot. And when I was stuck in a critical condition, and at that moment ma'am helped me a lot for approval of my visa, and uh, co- uh, and the filing work is done by the uh, counselor team, and they are really good at filing. And I and I will request uh, the students who are going from their masters, they must uh, come to visit uh, Navigator Overseas for their great future.
ਸੋ ਇਹ ਸੀ ਜੀ ਕੁਝ ਸਟੂਡੈਂਟ ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ। ਤੁਸੀਂ ਵੀ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਨੈਵੀਗੇਟਰਸ ਦੇ ਨੰਬਰ ਚੱਲ ਰਹੇ ਨੇ, ਉਹਨਾਂ 'ਤੇ ਕਾਲ ਕੀਤੀ ਜਾ ਸਕਦੀ ਹੈ। Otherwise free of cost seminar ਹੈ ਜੀ ਛੇ ਤਾਰੀਖ ਨੂੰ ਚੰਡੀਗੜ੍ਹ ਅਰੋਮਾ ਵਿਖੇ, ਸੱਤ ਤਰੀਕ ਨੂੰ ਲੁਧਿਆਣਾ, ਤੇਈ ਮੋਗਾ, ਚੌਵੀ ਮਾਰਚ ਅਪ੍ਰੈਲ ਸੌਰੀ ਜਲੰਧਰ। ਇਹਨਾਂ ਦੇ ਵਿੱਚ ਤੁਸੀਂ ਕੋਈ ਪੈਸੇ ਨਹੀਂ ਦੇਣੇ, ਜਾ ਕੇ ਆਪਣੀ ਅਸੈਸਮੈਂਟ ਲਈ ਵੀਨਾ ਜੀ ਨੂੰ, ਅਲੱਗ-ਅਲੱਗ ਯੂਨੀਵਰਸਿਟੀ ਰਿਪਰੈਜ਼ੈਂਟੇਟਿਵਸ ਨੂੰ ਡਾਇਰੈਕਟਲੀ ਮਿਲ ਸਕਦੇ ਹੋ ਤਾਂ ਕਿ ਇੱਕ ਪ੍ਰੋਪਰਲੀ ਟਰਾਂਸਪੇਰੈਂਸੀ ਨਾਲ ਜਾਣਕਾਰੀ ਤੁਹਾਡੇ ਤੱਕ ਪਹੁੰਚ ਪਾਏ। ਮੈਮ, ਕੋਈ ਮੈਸੇਜ ਜਾਂਦੇ ਜਾਂਦੇ ਦੇਣਾ ਚਾਹੋ?
ਦੇਖੋ, ਮੈਸੇਜ ਇਹੀ ਹੈ ਕਿ ਤੁਸੀਂ ਜਿਹੜੇ ਬੱਚੇ ਆ ਇਸ ਟਾਈਮ ਐਗਜ਼ਾਮ ਦੇਣ ਦੇ ਬਾਅਦ ਨੈਵੀਗੇਟਰਸ ਦੇ ਵਿੱਚ ਜਦ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ। ਨੈਵੀਗੇਟਰਸ ਦੀ ਵੈਬਸਾਈਟ ਦੇ ਸਕ ਦੇਖ ਸਕਦੇ ਹੋ W W W dot navigators overseas dot com, ਅਤੇ ਜਿਹੜਾ ਫੇਸਬੁੱਕ ਪੇਜ ਹੈ ਨੈਵੀਗੇਟਰਸ ਓਵਰਸੀਜ਼ ਪ੍ਰਾਈਵੇਟ ਲਿਮਟਿਡ ਦਾ, ਉਹ ਦੇਖ ਸਕਦੇ ਹੋ। ਗਲਤ ਇਨਫੋਰਮੇਸ਼ਨ, ਕਨਫਿਊਜ਼ਨ ਤੋਂ ਬਚੋ। ਮੇਨਲੀ ਤੁਸੀਂ ਕਾਉਂਸਲਿੰਗ ਲਓ। ਕਾਉਂਸਲਿੰਗ ਮੀਨਸ ਕਿ ਕੰਸਲਟੈਂਸੀ, ਇਹ ਨਹੀਂ ਕਿ ਜਸਟ ਜਾਣਾ ਹੈ, ਜਾ ਕੇ ਕੁਝ ਕਰਨਾ, ਕੈਰੀਅਰ ਬਣਾਉਣਾ। ਉਹਦੇ ਵਾਸਤੇ ਇੰਗਲਿਸ਼ ਅੱਛੀ ਹੋਣੀ ਚਾਹੀਦੀ ਔਰ ਕੰਪਿਊਟਰ ਸਕਿੱਲਸ ਅੱਛੀ ਹੋਣੀ ਚਾਹੀਦੀ ਬਾਹਰ ਜਾਣ ਵਾਸਤੇ। ਦੋ ਚੀਜ਼ਾਂ ਬਹੁਤ ਜ਼ਰੂਰੀ ਹੈ। ਇਹ ਮੇਰੇ ਖਿਆਲ ਜਦ ਮੈਂ ਸ਼ੁਰੂ ਕੀਤਾ ਸੀ ਬਾਈ ਸਾਲ, ਤੇਈ ਸਾਲ ਪਹਿਲੇ ਕੰਮ, ਜਦ ਵੀ ਸਾਡੇ ਕੋਲ ਜਦ ਫੋਰਨਰਸ ਆਉਂਦੇ ਸੀ, ਇਹ ਕਹਿੰਦੇ ਸੀ ਕਿ ਇਹਨਾਂ ਨੂੰ ਦੋ ਹੀ ਚੀਜ਼ਾਂ ਚਾਹੀਦੀਆਂ, computer skill should be very good, English should be very good. ਔਰ ਅੱਜ ਇੱਕ ਚੀਜ਼ ਦੀ ਹੈਰਾਨੀ ਹੈ, ਇੰਪਰੂਵ ਹੋਇਆ, ਪਰ ਬਾਈ ਤੇਈ ਸਾਲ ਬਾਅਦ ਵੀ ਆਪਾਂ ਇੰਡੀਆ 'ਚ ਇਹ ਚੀਜ਼ ਦੀ ਸਟਰਗਲ ਕਰ ਰਹੇ ਹਾਂ।
ਵੀਨਾ ਜੀ, ਇੱਕ ਚੀਜ਼, ਅੱਜ ਅਵੇਅਰ ਕਿਹੜੀ ਚੀਜ਼ ਤੋਂ ਰਹਿਣ ਦੀ ਲੋੜ ਹੈ, ਕਿਹੜੀ ਚੀਜ਼ ਤੋਂ ਜੇ ਗੱਲ ਕਰੀਏ ਪੰਜਾਬੀ 'ਚ ਬਚਣ ਦੀ ਲੋੜ ਹੈ ਪੇਰੈਂਟਸ ਨੂੰ ਤੋਂ ਬੱਚਿਆਂ ਨੂੰ, ਜਿੱਥੇ ਮਿਸਗਾਈਡੈਂਸ ਜ਼ਿਆਦਾ ਹੋ ਰਹੀ,
ਜਿਹੜਾ ਸਭ ਤੋਂ ਕਹੇਗਾ ਨਾ ਬਿਲਕੁਲ ਗਰੰਟਿਡ ਵੀਜ਼ਾ, ਗਰੰਟੀ ਵਰਡ ਕੋਈ ਕਦੀ ਵੀ ਨਹੀਂ ਹੁੰਦੀ।
ਕਿਉਂਕਿ ਡਿਸੀਜਨ ਮੇਕਰ ਨਹੀਂ ਹੈ।
ਸਕਸੈਸ ਰੇਟ ਤੁਸੀਂ ਦੇਖੋ, ਅਗਲੇ ਦਾ ਸਕਸੈਸ ਰੇਟ ਕਿੰਨਾ ਕਿੰਨਾ ਅੱਛਾ।
ਹੂੰ ਹੂੰ
ਗਰੰਟੀ ਕੋਈ ਵੀ ਨਹੀਂ ਦੇ ਸਕਦਾ।
ਕਿਉਂਕਿ ਅੱਜ ਕੱਲ੍ਹ ਮੈਮ ਇਹ ਇੰਡਸਟਰੀ
ਇਹ ਜਿਹੜਾ ਈਜ਼ੀ ਹੋ ਗਿਆ ਨਾ, ਤੁਸੀਂ ਪੈਸੇ ਲੈ ਲਓ, ਗਰੰਟਿਡ ਵੀਜ਼ਾ ਕਰਾ ਦਿਓ, ਹਾਂ, ਇਹ ਸਭ ਤੋਂ ਖਤਰਨਾਕ ਹੈ ਤੁਹਾਡੇ ਵਾਸਤੇ।
ਪੈਕੇਜ ਜਿਹੜੇ ਸਿਸਟਮ ਚੱਲ ਪਿਆ।
ਤੁਹਾਨੂੰ ਇਹ ਨਹੀਂ ਪਤਾ ਅਗਲਾ ਕੀ ਪੇਪਰ ਲਗਾ ਰਿਹਾ ਤੁਹਾਡਾ।
ਬਿਲਕੁਲ ਇਹੀ ਐਕਸਪੀਰੀਅੰਸ ਦਾ ਫਾਇਦਾ ਹੁੰਦਾ ਜੀ ਤੁਹਾਨੂੰ। ਉਹਨਾਂ ਨੇ ਮੈਸੇਜ ਵੀ ਦਿੱਤਾ। ਉਮੀਦ ਕਰਦੇ ਹਾਂ ਅੱਜ ਦੇ ਸ਼ੋਅ ਦੇ ਵਿੱਚ ਤੁਹਾਡੇ ਲਈ ਕਾਫੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਲਈ ਲੋੜੀਂਦੀ ਸੀ ਉਹ ਪਹੁੰਚਾ ਪਾਏ ਹੋਵਾਂਗੇ। ਕੁਛ ਰਹਿ ਗਿਆ ਹੋਵਾ ਤਾਂ ਜ਼ਰੂਰ ਇਹਨਾਂ ਦੇ ਸੈਮੀਨਾਰ 'ਚ ਵਿਜ਼ਿਟ ਕਰਿਓ, ਛੇ ਅਪ੍ਰੈਲ ਚੰਡੀਗੜ੍ਹ, ਸੱਤ ਨੂੰ ਲੁਧਿਆਣਾ, ਤੇਈ ਤਰੀਕ ਮੋਗਾ, ਚੌਵੀ ਜਲੰਧਰ। ਸ਼ੋਅ ਦਾ ਸਮਾਂ ਨਹੀਂ ਅਲਾਉ ਕਰ ਰਿਹਾ ਮੈਮ, ਸ਼ੋਅ 'ਚ ਆਉਣ ਲਈ ਬਹੁਤ ਬਹੁਤ ਧੰਨਵਾਦ।
Thank you.
ਧੰਨਵਾਦ ਸਾਰੇ ਦਰਸ਼ਕਾਂ ਦਾ। ਅੱਜ ਦੇ ਸ਼ੋਅ ਨੂੰ ਇੱਥੇ ਖਤਮ ਕਰਦੇ ਹਾਂ ਜੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।